ਹਲੋ ਜੀ, ਦੁੱਧ ਪੀ ਲਓ,
ਹੈ
ਦੁੱਧ ਪੀ ਲਓ ਜੀ।
ਬਾਰਾਂ ਸਾਲ ਹੋ ਗਏ ਵਿਆਹ ਹੋਏ ਨੂੰ, ਓਏ ਤੂੰ ਅੱਜ ਤੂੰ ਜੀ ਤੇ ਕਿਵੇਂ ਆ ਗਈ
ਨਾ ਕੀ ਗੱਲ, ਮੈਂ ਜੀ ਕਹਿ ਨਹੀਂ ਸਕਦੀ?
ਹੈ?
ਤੜਕੇ ਦੇ ਕਿੱਧਰ ਗਏ ਤੇ?
ਪੜੇ ਹੋਦਾ ਬੱਬੂ ਦੇਖਣੀ ਆ ਤੂੰ ਸਖਤ ਪੜੇ ਬੂਥੇ ਤੇ ਮਰੂ ਮੈਂ ਗਾੜੇ ਕੋਲੇ ਜਾਏਂਗੀ।
ਬੋਡੀ ਦੇਖਣ ਨੂੰ ਤਾਂ ਐਂ ਕਹਿੰਦਾ ਜਿਵੇਂ ਮੈਂ ਤਾਂ ਪਹਿਲਾਂ ਤੇਰੇ ਕਦੇ ਬਟਨ ਲਾਈ ਨਹੀਂ ਹੈਗੇ ਕੁੜਤੇ ਦੇ, ਹਨਾ?
ਲਈ ਨਹੀਂ ਹੈਗੇ ਨਾਲੇ ਹੋਰ ਤੇਰਾ ਕੀ ਹੱਕ ਮਰਦ ਦੀ ਮੱਬੀ ਦੇਖਣ ਦਾ?
ਮੈਂ ਤਾਂ ਤੁਹਾਨੂੰ ਐਂ ਪੁੱਛਿਆ ਜੀ, ਤੁਸੀਂ ਤੜਕੇ ਦੇ ਗਏ ਕਿੱਥੇ ਤੇ?
ਕਿਤੇ ਨਹੀਂ ਗਿਆ, ਮੈਂ ਤਾਂ ਉੱਥੇ ਗਿਆ ਹੋਇਆ ਸੀ ਖੇਤ।
ਖੇਤ ਕੀ ਕਰਦੇ ਤੇ?
ਹਾਂ। ਕੁਛ ਨਹੀਂ, ਉਹ ਭੀੜੇ ਦੀ ਬਹੂ ਜੀ ਦੇਖਣ ਗਈ ਸੀ।
ਅੱਛਾ, ਦੇਖੇ
ਹਾਂ, ਲਿਆਂਦੀ ਉਹਨੇ, ਦੇਖਣਾ ਕੀ ਹੈ।
ਕਹੀ ਜੇ ਬਹੂ ਉਹਦੀ?
ਤੈਂ ਕੀ ਲੈਣਾ ਕਹੇ ਜੀ ਤੂੰ, ਤੈਂ ਖੱਖੜੀਆਂ ਲੈਣੀਆਂ ਨੇ?
ਦੱਸ ਤਾਂ ਦੇ ਕੋਈ ਅਤਾ ਕਿੰਨਾ ਦੀ ਆ ਉਹ, ਕੋਈ ਪਿੰਡ ਦਾ ਨਾਂ ਕੁਛ ਨਾ ਕੁਛ ਤਾਂ ਪਤਾ ਹੀ ਹੋਣਾ।
ਜਿਹੇ ਜੀ ਮਰਜ਼ੀ ਹੋਵੇ। ਹੋ ਗਿਆ ਡੋਲਾ ਆਪਾਂ ਨੂੰ ਨੀ ਪਤਾ ਖਬਰਾਂ ਕਿੱਥੋਂ ਖਰੀਦਦੇ ਨੇ।
ਤੈਨੂੰ ਮੇਰਾ ਜਮੀ ਨਹੀਂ ਮੋਹ ਆਉਂਦਾ ਹੈਗਾ?
ਤੂੰ ਬੰਦਿਆਂ ਵਾਂਗੂ ਦੱਸ ਮੈਨੂੰ, ਮਿੰਗਣਾ ਨਾ ਕੋਲ ਚਾਹੀਦਾ ਕੀ ਆ? ਜੇ ਤੈਨੂੰ ਪੈਸੇ ਟੁੱਕਰ ਦੀ ਭੁੱਖ ਹੈ ਭਾਈ, ਪੈਸਾ ਨਹੀਂ ਮੇਰੇ ਕੋਲੇ ਹੈਗਾ। ਦੇਖ ਮੈਂ ਆਪ ਹੀ ਹੱਥ ਤੰਗ ਚੱਲਦਾ ਮੇਰਾ ਤਾਂ।
ਕੁਛ ਨਹੀਂ ਚਾਹੀਦਾ ਮੈਨੂੰ।
ਹਾਂ।
ਆਹ ਦੇਖ ਲੈ ਜੱਸਾ ਕਿੰਨਾ ਮੋਹ ਕਰਦਾ ਆਪਦੀ ਤੀਵੀਂ ਦਾ, ਕਦੇ ਬਿਊਟੀ ਪਾਰਲਰ ਲੈ ਕੇ ਜਾਂਦਾ, ਕਦੇ ਕੱਪੜੇ ਦਵਾਉਣ ਜਾਂਦਾ, ਸਾਰਾ ਦਿਨ ਐਂ ਰੱਖਦਾ ਹਾਰ ਸਿੰਗਾਰ ਕੇ।
ਹਾਂ ਹਾਂ ਹਾਂ।
ਹੁਣ ਤਾਂ ਸਾਉਣ ਦਾ ਮਹੀਨਾ ਚੜ ਰਿਹਾ, ਘੱਟੋ ਘੱਟ ਮੈਨੂੰ ਚੂੜੀਆਂ ਹੀ ਲਿਆ ਕੇ ਦੇ ਦੇ।
ਲੈ ਦੱਸ ਕਿਹੜੀਆਂ ਚੀਜ਼ਾਂ ਲੁੱਟਣੀਆਂ ਨੇ ਹੁਣ? ਲੁੱਟ ਲਿਆ ਜੱਛੇ ਵਾਲੀ ਤੇ ਗਾਲਾਂ ਵੀ ਜੱਛੇ ਵਾਲੀ ਦੀ ਪੈਂਦੀਆਂ ਨੇ। ਫਿਰ ਤੇਰੀ ਹਵਾ ਕਣੀ ਵੀ ਨਹੀਂ ਕੋਈ ਝਾਕਦਾ, ਛਿੱਤਰ ਵੀ ਉਹੀ ਖਾਂਦੇ ਨੇ।
ਫਿਰ ਮੋਹ ਵੀ ਕਿੰਨਾ ਕਰਦਾ ਜੱਸਾ ਅਗਲਾ।
ਲੈ ਮੋਹ ਕਰਦਾ ਉਹ, ਮੈਂ ਘੱਟ ਕਰਦਾ ਤੇਰਾ ਮੋਹ ਹੈਂ? ਫਿਰ ਬੱਬੂ ਮੈਂ ਬੂਥੇ ਤੇ ਮਾਰੂ, ਮੈਂ ਕਹੀ ਜਾਂਦਾ
ਲੜੀ ਕਿੱਥੇ ਜਿਹੜੀ ਮੈਂ ਤੈਨੂੰ ਪਿਆਰ ਦੀ ਨਿਸ਼ਾਨੀ ਦਿੱਤੀ ਤੀ, ਉਹ ਵੀ ਡੇਗਤੀ ਕਿਤੇ?
ਬੋਲੀ ਤੈਨੀ
ਹਾਂ, ਚੈਨੀ ਕਿੱਥੇ?
ਪਰ ਤੋਂ ਗੱਲ ਇਹ ਹੈ, ਦੇਖ ਮੇਰੀ ਗੱਲ ਸੁਣ, ਆਪਣੇ ਦੋਹਾਂ 'ਚ ਹੀ ਗੱਲ ਰਹੇ, ਹੁਣ ਕਿਤੇ ਹੋਰ ਨਾ ਪਕਾਈ ਮਾਰਨ ਪਈ ਜੀ ਵੱਡੇ ਲਵੇ। ਜਿਹੜੀ ਬਣੀ ਇੱਜ਼ਤ ਆ ਮੇਰੀ ਸਾਰੀ ਖਿੱਚ ਪਾ ਦੇ। ਮੈਨੂੰ ਧਮਕੀਆਂ ਆਉਂਦੀਆਂ ਸੀ ਦੋ।
ਧਮਕੀਆਂ ਤੈਨੂੰ?
ਹਾਂ, ਮੈਨੂੰ ਤਾਂ ਕਹਿੰਦੇ ਮਾਰਾਂਗੇ ਤੇਰਾ ਨਾਂ ਲੈਂਦੇ, ਮਾਰਨਾ ਤਾਂ ਤੈਨੂੰ ਤੀ, ਮੈਂ ਆਪਦੇ ਤੇ ਪਵਾ ਲਈ ਧਮਕੀ।
ਫਿਰ ਮਾਰ ਦੇਣ ਦੇ ਮੈਨੂੰ,
ਤਾਂ ਮਾਰ ਦੇ ਤਾਂ ਮੇਰਾ ਕੀ ਬਣੂ?
ਜਦੋਂ ਤੂੰ ਮੇਰਾ ਮੋਹ ਹੀ ਨਹੀਂ ਕਰਦਾ, ਤੈਨੂੰ ਕੀ ਚੱਕਰ ਹੈ, ਚਾਹੇ ਮੈਂ ਜਿਉਵਾਂ ਚਾਹੇ ਮੈਂ ਮਰਾਂ।
ਲੈ ਐਦੂ ਐਦੂ ਵੱਧ ਮੋਹ ਕੀ ਹੋ? ਮਾਰਦਾ ਤਾਂ ਤੈਨੂੰ ਤੇ ਮੈਂ ਕਹਤਾ ਮੈਨੂੰ ਮਾਰ ਦੋ ਪਈ ਹੋ।
ਅੱਛਾ, ਕੱਲਾ ਮਾਰਨ ਵਾਸਤੇ ਧਮਕੀ ਦਿੱਤੀ ਤੀ?
ਹਾਂ, ਧਮਕੀ ਵੀ ਪੱਚੀ ਸੌ ਦਿੱਤੀ,
ਅੱਛਾ,
ਪੱਚੀ ਸੌ ਦਿੱਤਾ ਤੈਨੂੰ ਮੰਗਲੀ ਮੰਗਣੋਂ ਤੈਨੂੰ ਤੜਕੇ ਆਇਆ।
ਇੱਕੋ ਇੱਕ ਪਿਆਰ ਦੀ ਨਿਸ਼ਾਨੀ ਦੀ ਮੇਰੇ ਵਾਲੀ ਤੇਰੇ ਕੋਲੇ, ਉਹ ਵੀ ਨਹੀਂ ਤੇਰੇ ਤੋਂ ਸਾਂਭ ਕੇ ਰੱਖੀ ਗਈ।
ਕੋਈ ਨਹੀਂ, ਤੈਨੂੰ ਰਾਣੀ ਹਾਰ ਕਰਾ ਦੂੰ ਮੈਂ, ਤੂੰ ਕਿਉਂ ਟੈਨਸ਼ਨ? ਤੇਰੀ ਜਾਨ ਉੱਤੋਂ ਦੀ ਮੈਨੂੰ ਜਾਏ ਮੈਂ ਕਹੇ ਨਾ ਵੀ ਪ੍ਰਧਾਨ ਦਲ ਕੱਢ ਕੇ ਦੇ ਦੇ, ਦਲ ਕੱਢ ਕੇ ਦੇ ਦੂੰ ਤੇਰੇ ਉੱਤੋਂ ਦੀ।
ਤੂੰ ਤਾਂ ਦੇ ਹੀ ਖੜਿਆ ਦਿਲ ਕੱਢ ਕੇ, ਕਦੇ ਪਿਆਰ ਨਾਲ ਮੈਨੂੰ ਹੱਸ ਕੇ ਬੋਲਿਆ ਨਹੀਂ ਹੈਗਾ।
ਇਹੀ ਪਿਆਰ ਹੈ ਮੇਰਾ।
ਕੀ ਪਿਆਰ ਹੈ, ਜਦੋਂ ਮਰਜ਼ੀ ਬੁਲਾਉਣੀ ਆ, ਮਨ ਤਾਂ ਤੂੰ ਆਏਂ ਪੈਣਾ ਖਾਣ ਨੂੰ।
ਹਾਂ ਨਾ ਬਈ, ਆਪਾਂ ਤੋਂ ਫਰਾ ਨਹੀਂ ਹੁੰਦੇ ਚੂਚਣੇ ਮਾਚਣੇ। ਜੇ ਤੂੰ ਕਹੇ ਵੀ ਮੈਨੂੰ ਇੱਥੇ ਉਹ ਪਾਣੀ ਵਾਲੇ ਗੋਲ ਗੱਪੇ ਖਵਾ ਲਿਆ ਜਾਂ ਕੁਛ ਖਵਾ ਲਿਆ, ਆਪਾਂ ਤਾਂ ਨਾ ਇਹ ਜਿਹੀ ਅੱਗ ਸਵਾ ਖਾਈਏ ਨਾ ਮੈਂ ਜਾਵਾਂ।
ਕੌਣ ਨਹੀਂ ਲੈ ਕੇ ਜਾਂਦਾ ਆਪਦੀ ਤੀਵੀਂ ਨੂੰ?
ਨਾ ਪਾਣੀ ਤਾਂ ਜੇ ਮੈਂ ਸੋਹਣਾ ਲੱਗਦਾ ਏਡੇ ਵੱਡੇ ਉਹਦੇ ਤੇ ਹੋ ਕੇ ਉੱਥੇ ਗੋਲ ਗੱਪੇ ਖਾਂਦਾ।
ਕਦੇ ਤਾਂ ਮੇਰੇ ਨਾਲ ਮੈਚਿੰਗ ਕਰਕੇ ਵਗ ਜਾ ਕਰ ਬਾਜ਼ਾਰ 'ਚ, ਮੈਨੂੰ ਵੀ ਲੋਕ ਐਂ ਕਹਿਣ ਵੀ ਹਾਂ ਹਾਂ ਦੇਖ ਲੈ ਪ੍ਰਧਾਨ ਨਾਲ ਜਾਂਦੀ ਕਿੰਨੀ ਸੋਹਣੀ ਲੱਗਦੀ ਹੈਗੀ।
ਲੈ ਆਹ ਮੀਟਿੰਗ ਤਾਂ ਕਰਦੀ ਹੈ, ਗੋਲੀ ਦਾ ਕੀ ਪਤਾ ਹੈ ਕਿੱਥੋਂ ਆ ਜੇ।
ਫਿਰ ਉਹ ਤਾਂ ਜਿਹੜੀ ਹੁਣ ਕਰਮਾਂ 'ਚ ਲਿਖੀ ਹੋਈ, ਜਿੱਦੇ ਵੱਜਣੀ ਆ ਉਹਦੇ ਵੱਜਣੀ ਉਹ ਵੱਜਣੀ ਆ, ਉਹਨੂੰ ਤਾਂ ਕੋਈ ਰੋਕ ਹੀ ਨਹੀਂ ਸਕਦਾ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ।
ਪਰ ਤੋਂ ਕੀ ਪਤਾ ਕੀ ਪਤਾ ਕਿੰਨਾ ਕੁ ਪਿੱਤਲ ਹੈ ਮੇਰੀ ਛਾਤੀ ਤੇ ਭਰਨ ਵਾਸਤੇ ਲੋਕ ਉੱਥੇ ਰੱਖੀ ਬੈਠੇ
ਤੂੰ ਸਾਰਾ ਕੁਝ ਛੱਡ, ਬਸ ਤੂੰ ਮੇਰੇ ਨਾਲ ਨਾ ਹੁਣ ਪਿਆਰ ਨਾਲ ਰਿਹਾ ਕਰ, ਮੈਨੂੰ ਪਿਆਰ ਨਾਲ ਬੋਲਿਆ ਕਰ।
ਹੈ। ਪਿਆਰ ਨਾਲ ਤੇਰੇ ਉੱਤੋਂ ਦੀ ਹੈ ਕੁਛ ਹੈ ਜੂਨਾ ਚੜਦੇ ਕੋਈ ਅੱਜ ਮਜ਼ਾਕ ਕਰਦਾ, ਉਹ ਮਜ਼ਾਕ ਕਰਦਾ ਮੈਂ।
ਹਾਏ ਹਾਏ, ਮੇਰੇ ਕਿਹੜੀਆਂ ਜੂਆਂ ਨੇ, ਤੂੰ ਹੀ ਆ ਮੇਰੇ ਵਾਸਤੇ ਤਾਂ ਢੇਰਾ।
ਹਾਏ ਹਾਏ, ਗੱਲਾਂ ਨਾ ਪੱਟਿਆ ਕਰ ਮੇਰੀਆਂ, ਮੈਨੂੰ ਚੰਗਾ ਜਾਂਦੀ ਹੈ। ਹਾਏ ਹਾਂ
ਲੈ ਆ ਤੈਨੂੰ ਆਉਂਦੀ ਆ ਸੰਗ, ਫਿਰ ਐਂ ਕਰ, ਆ ਦੁੱਧ ਦੀ ਘੁੱਟ ਪੀ ਲੈ, ਜੇ ਕੁਛ ਖਾਣਾ ਹੈ ਤਾਂ ਮੈਨੂੰ ਉਹ ਵੀ ਦੱਸ ਦੇ।
ਹਾਂ, ਨਾ ਖਾਣਾ ਕੁਛ ਨਹੀਂ ਤੁਸੀਂ।